ਇੱਧਰ ਮਿਲਿਓ ਨਾ। ਸੁਖਜੀਤ ਸਿੰਘ ਢਿੱਲੋਂ, ਚੇਅਰਮੈਨ ਨੇ ਜ਼ਿਲ੍ਹਾ ਯੋਜਨਾ ਬੋਰਡ। ਸ਼ਿਵਰਾਜ ਨੂੰ ਮਿਲਾ ਦੇਣਾ। ਸ਼ਿਵਰਾਜ ਜੀ।
ਹੈਪੀ ਜੀ ਕਿੱਥੇ ਨੇ? ਹੈਪੀ ਜੀ। ਚੜ੍ਹਦੀ ਕਲਾ ਸੇਵਰ, ਉਹ ਕੀ ਹਾਲ ਆ ਸੰਦੀਪ?
ਚੇਅਰਮੈਨ ਨੇ ਜ਼ਿਲ੍ਹਾ ਯੋਜਨਾ ਬੋਰਡ ਦੇ। ਜਿਵੇਂ ਤੁਹਾਡੇ ਸੁਖਜਿੰਦਰ ਕੌਣੀ ਆ ਨਾ, ਉਵੇਂ ਇੱਥੇ ਫਰੀਦਕੋਟ ਦੇ ਇੰਜੀਨੀਅਰ ਸੁਖਜੀਤ ਸਿੰਘ ਢਿੱਲਵਾਂ ਗਿੱਦੜਬਾਹਾ ਤੋਂ ਨੇ।
ਸਟੱਡੀ ਸਰਕਲ ਦੇ ਸਾਰੇ ਬੜੇ ਸਹਿਯੋਗੀ ਨੇ ਜੀ।
ਬਹੁਤ ਸਹਿਯੋਗ ਕਰਦੇ ਨੇ ਸਾਨੂੰ।
ਹੈਲੋ।
ਇੰਜੀਨੀਅਰ ਤਾਂ ਪਹਿਲਾਂ ਹੀ ਹੋਣਾ ਮੈਂ ਕਿਹਾ, ਚੇਅਰਮੈਨ ਆ ਨਾ ਆਪਣਾ ਪਲਾਨਿੰਗ ਬੋਰਡ ਦਾ ਚੇਅਰਮੈਨ ਇੰਜੀਨੀਅਰ।
ਇਹ ਪਿਛਲੀਆਂ ਸਰਕਾਰਾਂ ਮੁਕਾਬਲੇ ਕਿ ਐਤਕੀ ਵੀ?
ਉਹਨਾਂ ਨੇ ਹੈ ਨਾ।
ਪਿਛਲੀਆਂ ਸਰਕਾਰਾਂ ਐਤਕੀ ਤਾਂ ਪੜ੍ਹੇ ਲਿਖੇ।
ਬਾਹਰ ਜਾ ਰਹੇ ਆ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ?
ਹਾਂਜੀ ਹਾਂਜੀ, ਹੁਣ ਕੀ ਕਹਿੰਦੇ ਨੇ ਅਸੀਂ
ਇਹ ਨਾ ਇਹਦਾ ਦੂਜਾ ਰੂਪ। ਸਾਰੇ ਆ ਜਾਓ ਸਾਰੇ। ਜੀਤ, ਸੁਖਜੀਤ। ਵੀਰ ਜੀ, ਆ ਬੁਲਾਓ ਸਾਰੇ, ਆਓ ਇੱਕ।
ਵੱਡਾ ਹੋ ਗਿਆ।
ਤਾਂ ਅੱਜ ਪੇਸ਼ ਕਰ ਰਹੀਆਂ।
ਤੁਹਾਡੇ ਲਾਗੇ ਸਾਰਿਆਂ ਦੇ ਲਾਗੇ।
ਬੋਲੇ ਸੋ ਨਿਹਾਲ।
ਐਮਸੀ ਸਾਹਿਬ।
ਹਾਂਜੀ, ਕਹਿ ਦੋ ਵਟਾਂਦਰਾ ਹੋਣਾ ਜੀ, ਵਟਾਂਦਰਾ ਹੋਣਾ।
ਮੈਂ ਕਹਿ ਦਿੰਦਾ, ਮੈਂ ਕਰ ਦਿੰਦਾ, ਹੋ ਗਿਆ ਸਮਝ ਲਓ, ਤੁਸੀਂ ਜਾ ਕੇ ਪ੍ਰੋਗਰਾਮ ਹੈ, ਤੁਸੀਂ ਜਾਣਾ ਹੀ। ਬੇਫਿਕਰ ਹੋ।
ਸਪੀਕਰ ਸਾਹਿਬ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਆਤਮ ਪ੍ਰਬੋਧ ਸਮਾਗਮ ਚ ਆਏ ਹੋ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਲਾਨਾ ਇਵੈਂਟ ਹੈ ਔਰ ਜਿਹੜੀ ਕੋਟਕਪੂਰਾ ਵਿਖੇ ਕਰਾਈ ਜਾ ਰਹੀ ਹੈ। ਬੜਾ ਇਹਨਾਂ ਦਾ ਆਪਦਾ ਜਿਹੜਾ ਇੰਟਰਨਲ ਹੈ, ਉਹ ਵੀ ਜਿਹੜੀ ਇਹਦੇ ਵਿੱਚ ਕਾਰਵਾਈਆਂ ਕੀਤੀਆਂ ਜਾਂਦੀਆਂ। ਬਾਕੀ ਜਿਹੜੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਬੱਚਿਆਂ ਨੂੰ ਕਰੈਕਟਰ ਬਿਲਡਿੰਗ ਵੱਲ, ਉਹਨਾਂ ਦੇ ਜਿਹੜਾ ਆਚਰਣ, ਉੱਚ ਆਚਰਣ, ਜਿਹੜਾ ਕਿ ਜਿਹਦੀ ਗੁਰਬਾਣੀ ਵਿੱਚ ਗੱਲ ਕੀਤੀ ਗਈ ਹੈ, ਗੁਰੂ ਸਾਹਿਬ ਸਾਨੂੰ ਦੱਸਦੇ ਆ, ਉਹਦੇ ਵੱਲ ਤੋਰਨ ਦਾ ਬਹੁਤ ਵੱਡਾ ਉਪਰਾਲਾ ਕੀਤਾ ਜਾਂਦਾ ਹੈ। ਵੱਖ-ਵੱਖ ਪਹਿਲੂਆਂ ਤੋਂ ਜਿਹੜਾ ਮਨੁੱਖ ਆ ਉਹਨੂੰ ਗੁਰਬਾਣੀ ਦੇ ਰਾਹੀਂ ਸਸ਼ਕਤ ਕਰਨ ਦਾ ਜਿਹੜੀ ਇਹ ਕਾਰਵਾਈ ਕੀਤੀ ਜਾਂਦੀ ਹੈ, ਬਹੁਤ ਹੀ ਉਮਦਾ ਔਰ ਬਹੁਤ ਵਧੀਆ। ਔਰ ਮੈਂ ਕਹਿੰਦਾ ਵੀ ਆਪਾਂ ਨੂੰ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਇਸ ਐਕਟੀਵਿਟੀ ਦੇ ਵਿੱਚ ਲਿਆਉਣਾ ਚਾਹੀਦਾ। ਬਹੁਤ ਬਹੁਤ ਵਧਾਈ।